ਤੈਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ NAWANSHAHR ਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਗਰ ਜੀ ਦੇ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ NAWANSHAHR। NAWANSHAHR ਦੇ ਵਿੱਚ ਅੱਜ ਕਾਲਜ ਤੋਂ ਵੱਡੀ ਰੈਲੀ, ਵੱਡਾ ਰੋਸ ਮਾਰਚ ਸ਼ੁਰੂ ਹੋਣ ਜਾ ਰਿਹਾ। ਜੋ ਡਾਕਟਰ ਸਾਹਿਬਾਨ ਦੇ ਨਾਲ ਇੱਕ ਘਟਨਾ ਘਟੀ ਹੈ, ਉਸ ਦੇ ਸ- ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਾਂਗੇ। ਆਰ ਕੇ ਆਰੀਆ ਕਾਲਜ ਦੇ ਸਟੂਡੈਂਟ ਬੱਚੇ ਔਰ ਬੱਚੀਆਂ, ਵੱਡਾ ਰੋਸ ਮਾਰਚ NAWANSHAHR ਤੋਂ ਸ਼ੁਰੂ ਹੋਣ ਜਾ ਰਿਹਾ ਕਾਲਜ ਤੋਂ, ਕਿਉਂਕਿ ਬਹੁਤ ਵੱਡੀ ਘਟਨਾ ਘਟੀ ਹੈਗੀ ਹੈ। ਬੱਚੀਆਂ ਅਜੇ ਵੀ ਸੇਫ ਨਜ਼ਰ ਨਹੀਂ ਆ ਰਹੀਆਂ। ਕੁਛ ਕੁ ਸਮੇਂ ਬਾਅਦ ਅਖਬਾਰਾਂ ਦੀ ਸਿਆਹੀ ਤੱਕਰ ਵੀ ਨਹੀਂ ਸੁੱਕਦੀ ਤੇ ਇੱਕ ਨਵੀਂ ਤੋਂ ਨਵੀਂ ਘਟਨਾ ਇਸੇ ਹੀ ਤਰ੍ਹਾਂ ਦੀ ਦਰਿੰਦਗੀ ਵਾਲੀ ਵੇਖਣ ਨੂੰ, ਸੁਣਨ ਨੂੰ ਮਿਲ ਜਾਂਦੀ ਹੈਗੀ ਹੈ। ਰੋਸ ਮਾਰਚ ਦੇ ਵਿੱਚ ਬਹੁਤ ਮਾਨਮੱਤੀਆਂ ਸ਼ਖਸੀਅਤਾਂ ਸ਼ਹਿਰ ਦੀਆਂ ਹਾਜ਼ਰ ਹੋ ਰਹੀਆਂ ਹਨ। ਡਾਕਟਰ ਸਾਹਿਬਾਨ ਵੀ ਵਿਸ਼ੇਸ਼ ਤੌਰ ਤੇ ਇਸ ਰੋਸ ਮਾਰਚ ਦੇ।
जो कुछ भी कलकत्ता में हुआ जी, ये मानवता के लिए एक बदनुमा धक्का है, धब्बा है, जो हमारे समाज की विकृत हालत को, गिरते हुए नैतिक स्तर को उजागर करता है। इतिहास साक्षी है महाभारत के रूप में, क्योंकि जब जब भी हमारी मातृशक्ति पर कोई बर्बरता हुई है, कोई उनके साथ विनाश का कार्य किया है, तो उसका उसका फल आने वाली सदियों को भुगतना पड़ता है, आने वाली जनरेशन्स को भुगतना पड़ता है। क्योंकि मातृशक्ति जो जननी है, अगर हम उसकी रक्षा तो दूर की बात है, उसको उसको रख, उसको यानी कि पूरा मान नहीं दे सकते, तो वो समाज सबसे घटिया स्तर का समाज होगा। और जो कलकत्ता में हुआ, एक रक्षक को, जो कि हमारे फिज़िकल जो हमारी आ, उसका रक्षा करते हैं हमारी बॉडी की, हमारे जिस्म की, अगर उसके साथ ये व्यवहार किया जाता है तो ये मानवता का सबसे घृणित और सबसे निचला स्तर का काम है। और आर्य समाज हमेशा ही स्त्री जाति की उत्थान के लिए, उनकी सुरक्षा के लिए हमेशा ही आगे रहा है। और इसके प्रवर्तक महर्षि दयानंद जी ने तो सती प्रथा से लेकर विमेन एजुकेशन तक बहुत काम किया है। तो हम सब मिलकर, सामाजिक संस्थाएं जितनी भी हैं आज यहाँ पर I M A साथ I M A के साथ मिलकर ये रोष मार्च निकाल रहे हैं, ताकि हम जागृत कर सके समाज को कि जिस नैतिक स्तर से हम उस स्तर तक जा पहुँचे हैं, हम उस अधर में गिर गए हैं जहाँ से हम आने वाली जनरेशन्स के लिए, आने वाले समाज के लिए एक बहुत ही एक बहुत ही दूषित वातावरण पैदा कर रहे हैं। तो हम सब का ये फ़र्ज़ है, परम धर्म है, सबका कर्तव्य है, चाहे वो राजनीति में है, चाहे वो किसी प्रोफेशन में है, टीचिंग में है, हम सब इसके ख़िलाफ़ खड़े हुए और ये सरकार से मांग करें कि परमात्मा इस बच्चे को तो सदगति दे। और सबसे बड़ी बात है, जो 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 आरोपी हैं उनको पूरा दंड मिलना चाहिए, एक एग्जाम्पलरी दंड मिलना चाहिए, ताकि आने वाले जो लोग उनको उनके लिए एक एग्जाम्पल सेट हो। तो मैं यही सबसे प्रार्थना करता हूँ कि बुराई के ख़िलाफ़ ज़रूर खड़े हों और ख़ास करके एक मातृशक्ति के एक डॉक्टर जो हीलर जिसको कहते हैं, समाज का जो रक्षक है, और उसके ख़िलाफ़ जो हो रहा है तो वो सबसे बुरी बात।
ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਦੇਖੋ, ਸਾਡੇ ਦੇਸ਼ ਵਿੱਚ ਇੱਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਘਟਦੀਆਂ ਰਹਿੰਦੀਆਂ ਕਿਤੇ ਨਾ ਕਿਤੇ, ਲੇਕਿਨ ਉਹ ਜਿਹੜੀ ਨਵੀਂ ਘਟਨਾ ਘਟਦੀ ਹੈ, ਉਹ ਅੱਗੇ ਨਾਲੋਂ ਵੀ ਜ਼ਿਆਦਾ ਮਾੜੀ ਹੁੰਦੀ ਹੈ।
ਜੀ।
ਔਰ ਇਹ ਸਾਡੇ ਮਾਨਵਤਾ ਵਾਸਤੇ ਬਹੁਤ ਗਲਤ ਵੱਲ, ਬਹੁਤ ਜ਼ਿਆਦਾ ਬਰਬਰਤਾ ਹੋਈ ਹੈ, ਜਿਹੜੀ ਕਿ ਘਿਨੌਣੀ ਹਰਕਤ ਹੋਈ ਹੈ ਇੱਕ ਸਾਡੀ ਭੈਣ ਦੇ ਨਾਲ, ਡਾਕਟਰ ਦੇ ਨਾਲ। ਔਰ ਅਸੀਂ ਕਹਾਂਗੇ ਕਿ ਦੇਖੋ, ਪੇਰੈਂਟਸ ਨੇ ਕਿੱਦਾਂ ਉਹ ਬੱਚੀ ਨੂੰ ਪੜ੍ਹਾਇਆ ਹੋਏਗਾ, ਕਿੱਡੀ ਵੱਡੀ ਉਹਨੂੰ ਕੀਤਾ ਅਤੇ ਉਹਨਾਂ ਦੇ ਕਿੰਨੇ ਅਰਮਾਨ ਹੋਣਗੇ ਉਸ ਬੱਚੀ ਦੇ ਲਈ।
ਜੀ।
ਔਰ ਮੈਂ ਲਾਸਟ ਮੂਮੈਂਟ ਦੀ ਜਿਹੜੀ ਉਹਦੀ ਵੀਡੀਓ ਸੀ, ਲਾਸਟ ਵਾਲੀ ਜਿਹੜੀ ਉਹਦੀ ਸਾਂਸ ਨਿਕਲਦੇ ਦੀ ਉਹਦੀ ਵੀਡੀਓ ਮੈਂ ਦੇਖੀ, ਮਤਲਬ ਦੇਖੀ ਨਹੀਂ ਜਾਂਦੀ ਸੀ, ਰੂਹ ਕੰਬਦੀ ਸੀ, ਸਾਡੀ ਮਾਨਵਤਾ ਦੀ ਰੂਹ ਕੰਬਦੀ ਸੀ। ਅਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਔਰ ਮੈਂ ਅੱਜ ਇਹ ਜਿਹੜੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਮੈਂ ਆਰਿਆ ਸਮਾਜ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਆਰਿਆ ਸਮਾਜ ਦਾ ਔਰ ਖਾਸ ਕਰਕੇ ਜਿਹੜੇ ਬੱਚੇ ਇਹ 'ਚ ਪਾਰਟੀਸਪੇਟ ਕਰ ਰਹੇ ਆ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਕਿ ਉਹਨਾਂ ਨੇ ਇਹ ਇਨੀਸ਼ੀਏਟਿਵ ਲਿੱਤਾ ਕਿ ਅਸੀਂ ਇਹ ਕੰਮ ਕਰ ਰਹੇ ਹਾਂ। ਉਹਨਾਂ ਦੇ ਵਿੱਚ ਇੱਕ ਜਾਗਰੂਕਤਾ ਆਈ, ਉਹ ਇਸ ਵਾਸਤੇ ਪ੍ਰੋਟੈਸਟ ਵਾਸਤੇ ਖੜ੍ਹੇ ਹੋਏ। ਤਾਂ ਸਾਡੇ ਸਮਾਜ ਲਈ ਇਹ ਚੰਗਾ ਹੈ ਕਿ ਸਾਡੇ ਬੱਚੇ ਅੱਜ ਇਸ ਚੀਜ਼ ਲਈ ਖੜ੍ਹੇ ਹੋ ਰਹੇ ਹੈ ਔਰ ਸਾਡੀਆਂ ਬੱਚੀਆਂ ਜਿਹੜੀਆਂ ਨਾਲ ਖੜ੍ਹੀਆਂ ਆ, ਉਹ ਬੱਚੀਆਂ ਅੱਜ ਖੜ੍ਹੀਆਂ ਹੋ ਰਹੀਆਂ ਔਰ ਸਾਨੂੰ ਇਹ ਸਾਰਿਆਂ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਲੇਕਿਨ ਜਿਹੜੀ ਇਹ ਜਿਹੜੀ ਘਟਨਾ ਘਟੀ ਹੈ, ਭਾਰਤ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਲਈ ਜੋ ਵੀ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਹੋ ਸਕਦੀ। ਮੈਂ ਤਾਂ ਕਹੂੰਗੀ ਕਿ ਜਿਹੜੇ ਵੀ ਐਸੇ ਲੋਕ ਇੱਦਾਂ ਕਰਦੇ, ਉਹਨਾਂ ਨੂੰ ਤਾਂ ਚੌਂਕ 'ਚ ਖੜ੍ਹੇ ਕਰਕੇ ਜ਼ਿੰਦਾ ਜਲਾ ਦੇਣਾ ਚਾਹੀਦਾ, ਤਾਂ ਹੀ ਇਹ, ਕਿਉਂਕਿ ਜੇ ਇੱਕ ਨੂੰ ਅਸੀਂ ਇਸ ਤਰ੍ਹਾਂ ਦੀ ਮਤਲਬ ਸਜ਼ਾ ਦੇਵਾਂਗੇ ਤਾਂ ਹੀ ਦੂਸਰੇ ਲੋਕ ਸਮਝਣਗੇ, ਤਾਂ ਹੀ ਇਹ ਸਾਡੇ ਦੇਸ਼ 'ਚ ਇਹ ਸਮਾਪਤੀ ਹੋਏਗੀ। ਕਿਉਂਕਿ ਕਾਨੂੰਨ ਤਾਂ ਬੜੇ ਬਣਦੇ ਹੈ, ਲੇਕਿਨ ਉਹ ਕਦੀ ਪੂਰੇ ਨਹੀਂ ਹੁੰਦੇ ਅਤੇ ਇਸ ਤਰ੍ਹਾਂ ਦੀ ਸਜ਼ਾਵਾਂ ਜੇ ਹੋਣਗੀਆਂ ਤਾਂ ਹੀ ਇਹਨੂੰ ਲਗਾਮ ਲੱਗੇਗੀ ਅਤੇ ਇਹਨੂੰ ਲਗਾਮ ਲਗਾਉਣੀ ਬੜੀ ਜ਼ਰੂਰੀ ਹੈ। ਧੰਨਵਾਦ ਜੀ।
ਮੈਂ ਡਾਕਟਰ ਪਰਮਜੀਤ ਮਾਨ NAWANSHAHR ਤੋਂ। ਅੱਜ ਇੱਕ ਵਾਰ ਫਿਰ ਸਾਡੀ ਜਿਹੜੀ ਬੱਚੀ ਰੇਪ ਤੋਂ ਬਾਅਦ ਕਤਲ ਕਰ ਦਿੱਤੀ ਗਈ ਆ। ਡਾਕਟਰ ਸੀ ਉਹ, ਕਲਕੱਤਾ ਦੇ ਵਿੱਚ ਇੱਕ ਰਿਪਿਊਟਡ ਮੈਡੀਕਲ ਕਾਲਜ ਦੇ ਵਿੱਚ, ਜਿੱਥੇ ਕਿ ਬੱਚਿਆਂ ਦੇ ਅਤੇ ਟੀਚਰਾਂ ਦੇ ਕਾਲਜ ਨੂੰ ਦੂਸਰਾ ਘਰ ਸਮਝਿਆ ਜਾਂਦਾ, ਉੱਥੇ ਸਾਡੀਆਂ ਬੱਚੀਆਂ ਅਤੇ ਟੀਚਰ ਆਪਣੇ ਆਪ ਨੂੰ ਇਸ ਕਰਕੇ ਸੇਫ ਸਮਝਦੇ ਨੇ ਕਿ ਇਹ ਤਾਂ ਸਾਡਾ ਦੂਸਰਾ ਘਰ ਹੈ। ਬਟ ਉੱਥੇ ਸਾਡੀ ਬੱਚੀ ਦੇ ਨਾਲ, ਜਿਹੜੀ ਕਿ ਐਮ ਡੀ ਸੈਕੰਡ ਈਅਰ ਕਰ ਰਹੀ ਸੀ ਚੈਸਟ ਐਂਡ ਟੀ ਬੀ ਦੇ ਵਿੱਚ, ਇੱਕ ਬੜੀ ਬਹੁਤ ਹੀ ਇੰਪੋਰਟੈਂਟ ਉਹ ਬ੍ਰਾਂਚ ਹੈਗੀ ਆ ਜਿਹਦੇ ਵਿੱਚ ਉਹ ਕਰ ਰਹੀ ਸੀ ਅਤੇ ਉੱਥੇ ਹੀ ਇਹ ਮੰਦਭਾਗੀ, ਮੰਦਭਾਗੀ ਨਹੀਂ ਆਪਾਂ ਕਹਿ ਸਕਦੇ, ਇੱਕ ਤਰ੍ਹਾਂ ਦਾ ਕ੍ਰਾਈਮ ਹੋਇਆ। ਮੰਦਭਾਗਾ ਤਾਂ ਉਹ ਹੁੰਦਾ ਕਿ ਜੇ ਅਚਨਚੇਤ ਹੋ ਗਿਆ, ਬਟ ਉਹ ਔਰਗਨਾਈਜ਼ਡ ਵੇ ਦੇ ਨਾਲ ਜਿਹੜਾ ਕ੍ਰਾਈਮ ਹੋਇਆ, ਗੁੰਡਿਆਂ ਨੇ ਜੋ ਉੱਥੇ ਗੁੰਡਾਗਰਦੀ ਖਿਲਾਰੀ ਆ, ਜਿਸ ਤਰੀਕੇ ਨਾਲ ਸਾਡੀ ਬੱਚੀ ਦਾ ਰੇਪ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਉਹਦਾ ਕਤਲ ਕੀਤਾ ਗਿਆ, ਉਹਨੂੰ ਜਿੰਨੇ ਵੀ ਘਿਨਾਉਣੇ ਸ਼ਬਦਾਂ ਦੇ ਵਿੱਚ ਆਪਾਂ ਐਕਸਪਲੇਨ ਕਰ ਦਈਏ ਬਟ ਉਹ ਥੋੜ੍ਹੇ ਹੋਣਗੇ। ਮੈਂ ਇਸ ਚੀਜ਼ ਦੀ ਸਿਰਫ ਇਹ ਨਿੰਦਿਆ ਹੀ ਨਹੀਂ ਕਰਦਾ, ਬਲਕਿ ਮੌਕੇ ਦੀਆਂ ਸਰਕਾਰਾਂ ਤੋਂ, ਚਾਹੇ ਸਟੇਟ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਉਹਨਾਂ ਤੋਂ ਮੰਗ ਕਰਦਾ, ਸਾਰੇ ਡਾਕਟਰਾਂ ਵੱਲੋਂ ਨਹੀਂ, ਆਪਣੇ ਸਾਰੇ ਸੁਸਾਇਟੀ ਵੱਲੋਂ, ਕਿਉਂਕਿ ਉਹ ਬੱਚੀ ਸਾਡੀ ਸਿਰਫ ਡਾਕਟਰ ਬਾਅਦ 'ਚ ਸੀ, ਪਹਿਲਾਂ ਇਸ ਸੁਸਾਇਟੀ ਦਾ ਪਾਰਟ ਸੀ। ਉਹ ਉਹਨੂੰ ਇਨਸਾਫ ਸਿਰਫ ਇਸ ਤਰੀਕੇ ਨਾਲ ਥੋੜ੍ਹਾ ਬਹੁਤਾ ਦਿੱਤਾ ਜਾ ਸਕਦਾ ਕਿ ਉਹਨਾਂ ਲਈ ਜਲਦੀ ਤੋਂ ਜਲਦੀ ਫਾਸਟ ਟਰੈਕ ਕੋਰਟ ਕ੍ਰੀਏਟ ਕਰਕੇ ਉਹਨਾਂ ਨੂੰ ਫਾਂਸੀ ਦੇ ਫੰਦੇ 'ਤੇ ਘੱਟੋ ਘੱਟ ਚੜ੍ਹਾਇਆ ਜਾਵੇ, ਤਾਂ ਕਿ ਸਾਡੀ ਬੱਚੀ ਨੂੰ ਕੁਛ ਸੋਲਿਸ ਮਿਲ ਜਾਵੇ, ਉਹਦੇ ਪੇਰੈਂਟਸ ਨੂੰ ਸੋਲਿਸ ਮਿਲ ਜਾਵੇ। ਗਰੀਬ ਘਰ ਦੀ ਬੱਚੀ ਸੀ ਉਹਨਾਂ ਨੂੰ, ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹ ਇਕੱਲੀ ਇਕੱਲੀ ਬੱਚੀ ਸੀ ਪੇਰੈਂਟਸ ਦੀ। ਤੁਸੀਂ ਅਸੀਂ ਸਾਰੇ ਇਸ ਚੀਜ਼ ਦੇ ਲਈ ਸੋਚਣ ਲਈ ਮਜਬੂਰ ਹੋਈਏ ਕਿ ਖੁਦਾ ਨਾ ਖਾਸਤਾ ਸਾਡੀ ਬੱਚੀ ਹੁੰਦੀ ਉਹ, ਭਾਵੇਂ ਆਪਾਂ ਲੱਖ ਕਹਿ ਲਈਏ ਕਿ ਉਹ ਵੀ ਸਾਡੀ ਬੱਚੀਆਂ ਵਰਗੀ ਸੀ, ਪਰ ਉਹਨਾਂ ਪੇਰੈਂਟਸ ਦਾ ਸਮਝਣਾ ਪਊਗਾ ਕਿ ਉਹਨਾਂ ਨਾਲ ਕੀ ਬੀਤਦੀ ਹੋਊਗੀ ਇਸ ਟਾਈਮ। ਸੋ ਸਰਕਾਰਾਂ ਤੋਂ ਮੈਂ ਬਹੁਤੀ ਜ਼ਿਆਦਾ ਆਸ ਨਹੀਂ ਰੱਖਦਾ, ਕਿਉਂਕਿ ਮੈਂ ਅੱਜ ਹੀ ਪੜ੍ਹ ਰਿਹਾ ਸੀ ਕਿ ਇੱਕ ਸੌ ਇਕਵੰਜਾ M L A M P ਇਸ ਵੇਲੇ ਪਾਵਰ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦੇ ਖਿਲਾਫ, ਔਰਤਾਂ ਦੇ ਖਿਲਾਫ ਕ੍ਰਾਈਮ ਦੇ ਕੇਸ ਚੱਲ ਰਹੇ ਨੇ। ਤੋਂ ਸਰਕਾਰਾਂ ਤੋਂ ਬਹੁਤਾ ਜ਼ਿਆਦਾ ਮੇਰਾ ਖਿਆਲ ਉਹ ਨਹੀਂ ਕੀਤਾ ਜਾ ਸਕਦਾ ਜਦ ਤੱਕ ਆਪਣੀ ਸੁਸਾਇਟੀ ਇਕਜੁੱਟ ਹੋ ਕੇ ਇਹਨਾਂ ਕ੍ਰਾਈਮਸ ਦੇ ਖਿਲਾਫ ਖੜ੍ਹੀ ਨਹੀਂ ਹੁੰਦੀ, ਅਤੇ ਬਜਾਏ ਇਸ ਨੂੰ ਕਿ ਆਪਣੀਆਂ ਕੁੜੀਆਂ ਨੂੰ ਅਸੀਂ ਸਮਝਾਉਂਦੇ ਰਹੀਏ ਤੁਸੀਂ ਇਸ ਤਰ੍ਹਾਂ ਦੇ ਕੱਪੜੇ ਪਾਓ, ਇਸ ਤਰ੍ਹਾਂ ਬਾਹਰ ਨਾ ਜਾਓ, ਇਸ ਇਸ ਟਾਈਮ 'ਤੇ ਨਾ ਜਾਓ, ਆਪਾਂ ਆਪਣੇ ਲੜਕਿਆਂ ਨੂੰ ਵੀ ਸਮਝਾਈਏ ਕਿ ਤੁਸੀਂ ਕਿਵੇਂ ਬਿਹੇਵ ਕਰਨਾ, ਪਬਲਿਕ ਪਲੇਸ 'ਤੇ ਕਿਵੇਂ ਬਿਹੇਵ ਕਰਨਾ, ਸਕੂਲ ਕਾਲਜ ਦੇ ਵਿੱਚ ਕਿਵੇਂ ਬਿਹੇਵ ਕਰਨਾ ਅਤੇ ਦੂਜਿਆਂ ਦੀਆਂ ਮਾਵਾਂ ਭੈਣਾਂ ਨੂੰ ਕਿਸ ਤਰ੍ਹਾਂ ਆਪਣੀਆਂ ਮਾਵਾਂ ਭੈਣਾਂ ਦੇ ਬਰਾਬਰ ਸਮਝਣਾ। ਮੈਂ ਇਹਨਾਂ ਸ਼ਬਦਾਂ ਦੇ ਨਾਲ ਬਹੁਤਾ ਕੁਛ ਨਾ ਕਹਿੰਦਾ ਹੋਇਆ ਆਪਣੀ ਸੁਸਾਇਟੀ ਨੂੰ ਇੱਕ ਵਾਰੀ ਫਿਰ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਘਿਨਾਉਣੀਆਂ ਹਰਕਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕੱਤਰ ਹੋਏ ਹਾਂ ਅਤੇ ਇੱਕ ਰੋਸ ਮਾਰਚ ਦੁਆਬਾ ਰੋਸ ਮਾਰਚ ਆਰ ਕੇ ਆਰੀਆ ਕਾਲਜ ਤੋਂ ਕੱਢਣਾ ਹੈ, ਜਿਹੜਾ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਕਲਕੱਤਾ ਦੇ ਵਿੱਚ ਜਿਹੜਾ ਇੱਕ M B B S doctor ਜਿਹੜੀ ਅੱਗੇ ਫਰਦਰ ਵੀ ਸਟੱਡੀ ਕਰ ਰਹੀ ਸੀਗੀ, ਉਹਦੇ ਨਾਲ ਜਿਹੜੀ ਘਿਨੌਣੀ ਘਟਨਾ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ। ਪਰ ਉਹ ਤੋਂ ਪਹਿਲਾਂ ਸਾਡਾ ਇੱਕ ਸਵਾਲ ਮੇਰਾ ਬਣਦਾ ਹੈਗਾ ਆਪਾਂ ਸਾਰਿਆਂ ਨੂੰ ਹੈ ਕਿ ਇਹ ਘਟਨਾ ਬਾਰਾਂ ਸਾਲ ਪਹਿਲਾਂ ਵੀ ਜੇ ਇਹ ਘਟਨਾ ਹੁੰਦੀ ਹੈ ਇੱਕ ਫਿਜ਼ੀਓਥੈਰੇਪਿਸਟ ਦੇ ਨਾਲ ਦਿੱਲੀ ਦੇ ਵਿੱਚ ਚੱਲਦੀ ਬੱਸ ਦੇ ਵਿੱਚ, ਤਾਂ ਜਿਹਦੇ ਨਾਲ ਕਿਹਾ ਜਾਂਦਾ ਹੈ ਕਿ ਪੂਰਾ ਦੇਸ਼ ਹਿੱਲ ਗਿਆ ਸੀਗਾ। ਜਦੋਂ ਪੂਰਾ ਦੇਸ਼ ਹਿੱਲ ਗਿਆ ਸੀਗਾ ਅਤੇ ਬਾਰਾਂ ਸਾਲ ਬਾਅਦ ਆਪਾਂ ਹਿੱਲ ਕੇ ਕੀ ਸੌਂ ਗਏ ਦੁਬਾਰਾ?
ਕਿ ਇਹ ਘਟਨਾਵਾਂ ਜਿਹੜੀਆਂ ਵਾਰ-ਵਾਰ ਕਿਉਂ ਹੋ ਰਹੀਆਂ? ਇੱਕ ਤਾਂ ਇਹ ਜਿਹੜਾ ਸਵਾਲ ਉੱਥੇ ਪੈਦਾ ਹੁੰਦਾ ਹੈ। ਦੂਜਾ ਇਹ ਆ, ਇਹ ਤਾਂ ਘਟਨਾ ਇੱਕ ਆਈ ਆ ਕਿ ਆਪਾਂ ਇਹ ਕਹਿ ਸਕਦੇ ਕਿ ਇੱਕ ਚਿਹਰਾ ਮੋਹਰਾ ਹੈਗਾ ਕਿ ਅਜਿਹੀਆਂ ਹੋਰ ਵੀ ਕਈ ਸਾਰੀਆਂ ਘਟਨਾਵਾਂ ਹੁੰਦੀਆਂ ਹੋਣਗੀਆਂ ਜਿਹੜੀਆਂ ਰਿਕਾਰਡ ਹੀ ਨਹੀਂ ਹੁੰਦੀਆਂ। ਸੋ ਉਸ ਉਸ ਵੇਲੇ ਕਾਨੂੰਨਾਂ ਦੀ ਵੀ ਗੱਲ ਹੋਈ ਸੀਗੀ ਕਿ ਇਹ ਵੀ ਹੋਇਆ ਸੀ ਕਿ ਉਹਨੂੰ ਨਿਰਭਿਆ ਕਾਂਡ, ਸ਼ਾਇਦ ਮੈਨੂੰ ਜਿਸ 'ਤੇ ਨਾਮ ਯਾਦ ਹੈ, ਨਿਰਭਿਆ ਕਾਂਡ ਬੋਲਦੇ ਸੀ, ਜਿਹੜਾ ਦਿੱਲੀ ਵਾਲੀ ਘਟਨਾ ਹੋਈ ਸੀ, ਉਹਦੇ ਵਿੱਚ ਇੱਕ ਲੜਕਾ ਜੁਵੀਨਾਈਲ ਵੀ ਸੀ, ਵੀ ਭਾਵ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਸੀਗਾ। ਉਸ ਵੇਲੇ ਕਾਨੂੰਨ ਵੀ ਸਖਤ ਕਰ ਦਿੱਤੇ ਗਏ ਕਿ ਜਿਹੜਾ ਜੀ ਅਠਾਰਾਂ ਸਾਲ ਤੋਂ ਘੱਟ ਵਾਲਾ ਸੀ ਉਹਦੇ ਲਈ ਵੀ ਸਜ਼ਾ ਦਾ ਜਿਹੜੀ ਪ੍ਰੋਵੀਜ਼ਨ ਲੈ ਕੇ ਆਵਾਂਗੇ, ਸਾਰਾ ਕੁਛ ਕਰਾਂਗੇ। ਪਰ ਕੀ ਜਿਹੜੇ ਉਸ ਵੇਲੇ ਕਾਨੂੰਨ ਬਣਾਏ ਗਏ, ਸਖਤੀ ਕੀਤੀ ਗਈ, ਉਸ ਤੋਂ ਬਾਅਦ ਰੱਦੋ ਬਦਲ ਕਾਫੀ ਜ਼ਿਆਦਾ ਹੋਈ। ਬਾਰਾਂ ਤੋਂ ਬਾਅਦ ਫਿਰ ਸਰਕਾਰ ਬਦਲ ਗਈ ਨਵੀਂ ਇੱਕ, ਪਹਿਲਾਂ ਜਿਹੜੀ ਮਿਲੀ ਜੁਲੀ ਸਰਕਾਰ ਚੱਲਦੀ ਸੀਗੀ ਉਸ ਵੇਲੇ ਤੋਂ, ਉਸ ਤੋਂ ਬਾਅਦ ਚੌਦਾਂ ਤੋਂ ਲੈ ਕੇ ਅਗਲੇ ਦਸ ਸਾਲ ਤੱਕ ਜਿਹੜੀ ਆ ਇੱਕ ਮੈਜੋਰਟੀ ਵਾਲੀ, ਫੁੱਲ ਮੈਜੋਰਟੀ ਵਾਲੀ ਸਰਕਾਰ ਰਹੀ ਆ। ਸਵਾਲ ਇਹ ਕਿ ਇਹ ਘਟਨਾਵਾਂ ਨੂੰ ਠੱਲ੍ਹ ਕਿਵੇਂ ਪਏਗੀ? ਦੂਸਰਾ, ਆਪਾਂ ਸਮਾਜ ਦੀ ਗੱਲ ਵਿੱਚ ਕਰਦੇ ਹਾਂ, ਅਵੇਅਰਨੈਸ ਆਪਾਂ ਕਰਦੇ ਰਹਿੰਦੇ ਹਾਂ ਕਿ ਇਕੱਲਾ ਕਾਨੂੰਨ ਜਿਹੜਾ ਹੈਗਾ ਉਹਦੇ ਨਾਲ ਵੀ ਮੈਨੂੰ ਲੱਗਦਾ ਕਿ ਇਕੱਲੇ ਕਾਨੂੰਨ ਸਖਤ ਹੋਣ ਨਾਲ ਨਹੀਂ, ਕਿ ਸਾਨੂੰ ਜਿਹੜਾ ਹੈਗਾ ਸੈਲਫ ਡਿਫੈਂਸ ਦੀ ਬਹੁਤ ਜ਼ਿਆਦਾ ਲੋੜ ਹੈ ਲੜਕੀਆਂ ਨੂੰ। ਜਿਵੇਂ ਆਪਾਂ ਇੱਕ ਵੀ ਇੱਕ ਵਿੱਦਿਅਕ ਅਦਾਰੇ ਦੇ ਵਿੱਚ ਖੜ੍ਹੇ ਹਾਂ, ਇਸ ਮਾਰਚ ਦੇ ਨਾਲ ਸਾਡੇ ਨਾਲ ਇੱਕ ਦੋ ਹੋਰ ਵਿੱਦਿਅਕ ਅਦਾਰ ਅਤੇ ਅਦਾਰਿਆਂ ਦੇ ਬੱਚੇ ਬੱਚੀਆਂ ਵੀ ਜੁੜੇ ਆ। ਸੋ ਉਹਨਾਂ ਨੂੰ ਸਾਨੂੰ ਸੈਲਫ ਡਿਫੈਂਸ ਦੀ ਲੋੜ ਹੈ। ਸੋ ਜੇ ਅਸੀਂ ਆਪਣੀ ਪਿਛੋਕੜ ਦੇ ਵਿੱਚ ਝਾਤ ਮਾਰਦੇ ਹੈਗੇ ਹਾਂ ਤਾਂ ਬਹੁਤ ਲੰਬੀ ਚੌੜੀ ਪਿਛੋਕੜ ਹੈ। ਜੇ ਆਪਾਂ ਰਮਾਇਣ ਦੀ ਵੀ ਗੱਲ ਕਰਦੇ ਹਾਂ ਤਾਂ ਉੱਥੇ ਦਾ ਵੀ ਇੱਕ ਜਿਹੜੀ ਬੇਪਤੀ ਦੀ ਹੀ ਗੱਲ ਹੋਈ ਸੀ, ਜਿਹਨੂੰ ਆਪਾਂ ਕਿਡਨੈਪਿੰਗ ਕਹਿ ਸਕਦੇ ਹਾਂ, ਸੀਤਾ ਮਾਤਾ ਦੀ ਗੱਲ ਕਰਦੇ ਹਾਂ, ਉਹਦੇ ਪਿੱਛੇ ਰਮਾਇਣ ਦੀ ਪੂਰੀ ਲੜਾਈ ਹੋ ਗਈ ਸੀ। ਮਹਾਂਭਾਰਤ ਦੇ ਵਿੱਚ ਬੇਪਤੀ ਹੁੰਦੀ ਆ ਦਰੋਪਦੀ ਦੀ, ਉਹਦੇ ਪਿੱਛੇ ਪੂਰੀ ਲੜਾਈ ਹੋ ਗਈ ਸੀਗੀ। ਅੱਜ ਅਸੀਂ ਕੀ ਕਰਦੇ ਹਾਂ? ਮੇਰਾ ਇੱਕ ਇਹ ਵੀ ਸਵਾਲ ਹੈਗਾ ਕਿ ਇਕੱਲਾ ਜਿਹੜਾ ਆਪਾਂ ਮਾਰਚ ਜਾਂ ਹੋਰ ਕਰਦੇ ਹਾਂ, ਕੈਂਡਲ ਮਾਰਚ ਕੱਢ ਕੇ ਜਾਂ ਦੋ ਚਾਰ ਕਿਲੋਮੀਟਰ ਚੱਲ ਕੇ ਇਹ ਚੀਜ਼ 'ਚ ਆਪਾਂ ਠੱਲ੍ਹ ਪੈਂਦੀ ਆ? ਸੋ ਆਪਾਂ ਨੂੰ ਕੁਛ ਸਖਤ ਕਦਮ ਇਹਦੇ ਲਈ ਲੈਣ ਦੀ ਲੋੜ ਆ। ਅਤੇ ਉਹਦੇ ਲਈ ਸਭ ਤੋਂ ਵਧੀਆ ਚੀਜ਼ ਹੈਗੀ ਹੈ ਕਿ ਮਾਂ ਬਾਪ ਨੂੰ, ਜਿਹੜੇ ਬੱਚਿਆਂ ਦੇ ਪੇਰੈਂਟਸ ਆ, ਮੇਰੀਆਂ ਖੁਦ ਦੀਆਂ ਦੋ ਬੇਟੀਆਂ ਨੇ, ਉਹਨਾਂ ਨੂੰ ਵੀ ਘੱਟੋ ਘੱਟ ਸਾਨੂੰ ਉਹਨਾਂ ਨੂੰ ਫਿਜ਼ੀਕਲੀ ਸਟਰੋਂਗ ਅਤੇ ਸੈਲਫ ਡਿਫੈਂਸ ਦੀ ਜਿਹੜੀ ਜ਼ਰੂਰਤ ਹੋਣੀ ਚਾਹੀਦੀ ਹੈ, ਉਹਨਾਂ ਨੂੰ ਆਪਾਂ ਨੂੰ ਦੱਸਣਾ ਚਾਹੀਦਾ, ਟ੍ਰੇਨ ਕਰਨਾ ਚਾਹੀਦਾ ਤਾਂ ਕਿ ਕੋਈ ਸਾਡੇ 'ਤੇ, ਉਹਨਾਂ ਬੱਚਿਆਂ ਦੇ ਉੱਤੇ ਕੋਈ ਹੱਥ ਨਾ ਪਾ ਸਕੇ, ਕਿਉਂਕਿ ਜਿਹੜਾ ਜ਼ੋਰ ਹੈ, ਜਿਹੜਾ ਧੱਕਾ ਹੈ, ਜਿਹੜਾ ਜ਼ਬਰ ਹੈ, ਉਹਦਾ ਅਸੀਂ ਮੁਕਾਬਲਾ ਜ਼ਬਰ ਨਾਲ ਹੀ ਕਰ ਸਕਦੇ ਹਾਂ। ਜਿਵੇਂ ਕੋਈ ਸਿੰਗਲ ਬੰਦਾ ਵੀ ਹੈ ਅਤੇ ਉਹਨੂੰ ਜੇ ਦਸ ਬੰਦੇ ਲਾਠੀਆਂ ਨਾਲ ਕੁੱਟਣ ਆ ਜਾਂਦੇ ਆ ਤਾਂ ਸਾਹਮਣੇ ਉਹ ਡਾਇਲੋਗ ਨਹੀਂ ਚੱਲਦਾ, ਉਹ ਡਾਂਗ ਦਾ ਜਵਾਬ ਡਾਂਗ ਨਾਲ ਹੀ ਆ, ਠੀਕ ਆ। ਹੋ ਸਕਦਾ ਕਿ ਅਸੀਂ ਗਾਂਧੀਅਨ ਫਿਲੋਸਫੀ ਦੇ ਉੱਤੇ ਸਾਡਾ ਦੇਸ਼ ਖੜ੍ਹਾ ਹੈ, ਤੋ ਗਾਂਧੀ ਜੀ ਕਹਿੰਦੇ ਸੀ ਕਿ an eye for an eye will make the whole world blind, but ਮੈਨੂੰ ਲੱਗਦਾ ਕਿ ਇਹ ਵੀ ਗੱਲ ਠੀਕ ਹੈ, ਬਟ ਕਿਤੇ ਨਾ ਕਿਤੇ ਸਾਨੂੰ ਇੱਟ ਦਾ ਜਵਾਬ ਪੱਥਰ ਦਾ ਦੇਣ ਦੀ ਲੋੜ ਹੈ, ਸਾਨੂੰ ਬਰਾਬਰੀ ਕਰਨ ਦੀ ਲੋੜ ਹੈ। ਜਿੱਥੇ ਤੱਕ ਸਾਡੀਆਂ ਜਿਹੜੀਆਂ ਬੇਟੀਆਂ ਨੇ ਉਦੋਂ ਤੱਕ ਸਟਰੋਂਗ ਨਹੀਂ ਹੋਣਗੀਆਂ, ਫਿਜ਼ੀਕਲੀ ਸਟਰੋਂਗ ਹੋਣਗੀਆਂ, ਉਹਨਾਂ ਨੂੰ ਸੈਲਫ ਡਿਫੈਂਸ ਦੀ ਟ੍ਰੇਨਿੰਗ ਜਿਹੜੀ ਆ ਵਿੱਦਿਅਕ ਅਦਾਰਿਆਂ ਦੇ ਵਿੱਚ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਸਟਰੋਂਗ ਬਣਨ, ਆਪ ਦਾ ਮੁਕਾਬਲਾ ਕਰਨ, ਕਿਉਂਕਿ ਪੁਲਿਸ ਪ੍ਰਸ਼ਾਸਨ ਕਾਨੂੰਨ ਤਾਂ ਉਦੋਂ ਤੱਕ ਆਏਗੀ ਜਦੋਂ ਮਾਮਲਾ ਰਿਪੋਰਟ ਹੋਏਗਾ। ਕਈ ਵਾਰ ਤਾਂ ਮਾਮਲੇ ਰਿਪੋਰਟ ਨਹੀਂ ਹੁੰਦੇ। ਇਸ ਮਾਮਲੇ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਸੁਪਰੀਮ ਕੋਰਟ ਤੱਕ ਵੀ ਜਿਹੜੀ ਇੰਟਰਵੀਨ ਕਰ ਰਹੀ ਹੈਗੀ ਆ। ਪਰ ਸਵਾਲ ਹੈਗਾ ਕਿ ਅੱਜ ਇੱਕ ਘਟਨਾ ਹੁੰਦੀ ਹੈ, ਦੋ ਚਾਰ ਸਾਲ ਬਾਅਦ ਆਪਾਂ ਫੇਸ ਹੋ ਜਾਂਦੇ ਹਾਂ। ਤਾਂ ਇਹ ਸਮਾਜ ਦਾ ਮਸਲਾ ਹੈਗਾ, ਸਾਨੂੰ ਆਪਣੀ ਬੱਚਿਆਂ ਨੂੰ ਫਿਜ਼ੀਕਲੀ ਸਟਰੋਂਗ, ਸੈਲਫ ਡਿਫੈਂਸ ਦੇ ਲਈ ਕੈਪੇਬਲ ਕਰਨਾ ਚਾਹੀਦਾ। ਮੈਂ ਇੰਨਾ ਹੀ ਕਹੂੰਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਰਾ ਅੱਜ ਰੋਸ ਪ੍ਰਦਰਸ਼ਨ ਕਰੋ ਕਿ ਮੁੱਖ ਮੰਤਵ ਕੀ ਹੈ?
ਹਾਂਜੀ, ਇਹ ਜਿਹੜਾ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ, ਜੈ ਸ਼੍ਰੀ ਮਹਾਕਾਲ। ਮੇਰੇ ਨਾਲ ਆਏ ਹੋਏ ਪ੍ਰੀਤੀ ਮਹੰਤ ਜੀ, ਮਹਾਮੰਡਲੇਸ਼ਵਰ ਆਪਣੇ ਤੁਹਾਡੇ NAWANSHAHR ਤੋਂ, ਔਰ ਨਾਲ ਮੇਰੇ ਆਏ ਨੇ ਮਹੰਤ ਜੀ ਪੰਮੀ ਮਹੰਤ ਜੀ, ਔਰ ਮੇਰੇ ਸਾਥ ਪੂਨਮ ਮੈਡਮ ਜੀ। ਤੇ ਅੱਜ ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ ਵਾ, ਇਹ ਆਪਣਾ ਜਿਹੜਾ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਇੱਕ ਰੇਪ ਕੇਸ ਹੋਇਆ ਵਾ, ਜਿਹੜੀ ਕਿ ਬਹੁਤ ਸ਼ਰਮਨਾਕ ਘਟਨਾ ਹੈ। ਆਏ ਦਿਨਾਂ ਹੀ ਆਏ ਦਿਨੋਂ ਹਿੰਦੁਸਤਾਨ ਦੇ ਵਿੱਚ, ਆਪਣੇ ਭਾਰਤ ਦੇਸ਼ ਦੇ ਵਿੱਚ ਕਈ ਜਗ੍ਹਾਵਾਂ ਤੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਦੀ ਤਿੰਨ ਮਹੀਨੇ, ਕਦੀ ਚਾਰ ਮਹੀਨੇ, ਕਦੀ ਪੰਜ ਮਹੀਨੇ ਬਾਅਦ ਕੋਈ ਨਾ ਕੋਈ ਰੇਪ ਕੇਸ ਸੁਣਨ ਨੂੰ ਮਿਲਦਾ ਵਾ, ਔਰ ਜਿਹੜਾ ਕਿ ਬਹੁਤ ਦਰਦਨਾਕ ਹੁੰਦਾ ਵਾ। ਹੁਣ ਜਿਹੜਾ ਇਸ ਡਾਕਟਰ ਦੇ ਨਾਲ ਜਿਹੜਾ ਰੇਪ ਕੇਸ ਹੋਇਆ, ਇਹ ਬਹੁਤ ਜ਼ਿਆਦਾ ਦਰਦਨਾਕ ਆ। ਇਹਦੇ ਵਿੱਚ ਉਹਨਾਂ ਉਹਦੇ ਨਾਲ ਕੁੱਟਮਾਰ ਕੀਤੀ ਗਈ ਔਰ ਇੱਕ ਦੀ ਬਜਾਏ ਛੇ ਸੱਤ ਗਰੁੱਪ ਰੇਪ ਕੇਸ ਹੋਇਆ, ਜਿਹੜਾ ਕਿ ਜਿਹਦੇ ਵਿੱਚ ਸੱਤ ਅੱਠ ਬੰਦੇ ਦੱਸੇ ਜਾ ਰਹੇ ਨੇ। ਮੈਡੀਕਲ ਜਿਹੜੀਆਂ ਰਿਪੋਰਟਾਂ ਆ ਰਹੀਆਂ ਵਾ, ਉਹਨਾਂ ਤੋਂ ਵੀ ਕੁਝ ਅਜੀਬ ਜਿਹੀਆਂ ਹਰਕਤਾਂ ਪਤਾ ਲੱਗ ਰਹੀਆਂ ਵਾ। ਔਰ ਉਹਨੂੰ ਕੁੱਟ ਮਾਰ ਕੇ ਔਰ ਮਰੀ ਹੋਈ ਲਾਸ਼ ਦੇ ਨਾਲ ਬਲਾਤਕਾਰ ਕਰਨਾ ਬਹੁਤ ਇੱਕ ਸ਼ਰਮਨਾਕ ਘਟਨਾ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਗੇ ਹੁਣ ਛੋਟੇ ਛੋਟੇ ਬੱਚੇ ਆ। ਕੱਲ ਜਿਹੜਾ ਕਿ ਇੱਕ ਅਸੀਂ ਵੀਡੀਓ ਦੇਖੀ, ਉਹਦੇ ਵਿੱਚ ਬੜਾ ਮਾਸੂਮ ਜਿਹਾ ਇੱਕ ਬੱਚਾ ਸੀ, ਕਹਿ ਰਿਹਾ ਕਿ ਮੰਮਾ, ਮੈਂ ਸਕੂਲ ਨਹੀਂ ਜਾਊਂਗਾ। ਤਾਂ ਉਹਨੂੰ ਪੁੱਛਿਆ ਜਾਂਦਾ, ਸਕੂਲ क्यों नहीं जाएगा? कहते, मम्मा, कल मेरा भी यही हाल होगा। आज अगर एक डॉक्टर के साथ है, एक डॉक्टर सेफ नहीं है, कल कोई पुलिस कर्मचारी है, कोई सफाई कर्मचारी है। हमारे हिंदुस्तान में कहीं ना कहीं अभी भी औरतों की, लड़कियों की वही छवि है जो पहले हुआ करती थी। बहुत अभी भी कोई सुधार नहीं आया। जैसे मर्दों के साथ चलने का हक मिल गया है, हर काम करने का लड़कियों को हक मिल गया है कि हमारे बराबर, आदमियों के बराबर चल सकती है, लेकिन फिर भी कहीं ना कहीं ऐसे कौन से ऐसे दरिंदे हैं। कितनी ये शर्मनाक बात है, हमारे भारत देश के अंदर अभी भी लोगों के मन साफ नहीं है, उनका रवैया साफ नहीं है, उनकी नज़र साफ नहीं है। मैं हर माँ बाप से ये प्रार्थना करूंगी कि वो अपने बच्चों को जब भी घर से वो बाहर निकले, उनको उनके नज़रिए के बारे में बताओ कि बेटा हो, बेटी हो, कि अपना नज़रिया अच्छा रखे हर बच्चे के प्रति, क्योंकि हर बच्चे के माँ बाप होते हैं, भाई बहन होते हैं। आज उस लड़की के साथ इतनी बड़ी जो घटना हुई है, उसके बाद उसका पूरा परिवार ही खत्म हो चुका है। उसके पूरे परिवार के साथ देखो कितना अत्याचार हुआ है, जबकि रेप होने के बाद तीन घंटे तक उसके माँ बाप को मिलने नहीं दिया गया, बॉडी का कोई पोस्टमार्टम नहीं हुआ, सबूत मिटाने की कोशिश करी। उसमें क्या है, वो इतनी बड़ी संस्था, अपना इतना बड़ा हॉस्पिटल है, वो हॉस्पिटल के अंदर बहुत से और भी डॉक्टर है, डॉक्टर, लेडीज डॉक्टर है, जेंट्स डॉक्टर है, और भी स्टाफ है। ऐसा क्या हुआ उसके साथ कि ये बलात्कार होने के बाद उसको काफी देर तक ऐसे ही रखा गया कि क्या सबूत मिटाने की कोशिश करी गई है, क्या उसमें कोई पार्टियां हैं, कोई पार्टियों का मसला है, या कोई बहुत वी I P बंदा है उसके पीछे, कि क्या और डॉक्टर है, क्या है, अभी तक कुछ भी खुलासा नहीं हो पा रहा।
आज का क्या कारण का, कार्यक्रम है आपका?
हाँ जी, आज जो आज जो हमारे कार्यक्रम है, मैं अपना प्रीति महंत जी महामंडलेश्वर की जी के साथ और हमारे किन्नर समाज के जितने भी सदस्य आए हैं, आज हम ये आर्या कॉलेज के स्टूडेंटों के साथ और डॉक्टरों के साथ, वकीलों के साथ हम एक रैली निकाल रहे हैं, रोष प्रकट कर रहे हैं कि उन दरिंदों को सजा दी जाए जल्दी से जल्दी, क्योंकि कोई ना कोई नया कानून बनना चाहिए, नहीं तो ऐसे हर तीसरे महीने चौथे महीने बाद एक रेप केस हो रहा है जिसमें लोगों को डर नहीं है। कोई ऐसी पनिशमेंट होनी चाहिए जिसमें लोगों का डर बना रहे।
कैसी सजा की मांग करते हो?
ये देखिए कि अगर हम कह दें कि लड़कों को फांसी दे दो, फांसी की सजा होनी चाहिए या किसी और सजा होनी चाहिए, जब तक कि ये एक मुद्दा ये भी है कि देखो उसमें कौन कौन है। अगर बलात्कारी सच में वो आठ दस बलात्कारी है तो उनको वाकई फांसी की सजा होनी चाहिए। हमारी तो यही मांग है कि फांसी की सजा होनी चाहिए।
सरकार को सुरक्षा कानून बनाना चाहिए महिलाओं के लिए, उसके लिए क्या मांग है?
महिलाओं के लिए भी कानून बनाना चाहिए। और देखिए, घर से निकलते निकलते वक्त और जहाँ पे लड़कियां अपना वर्क कर रही है, कोई नर्स है, कोई पुलिस कर्मचारी है, कोई रेलवे में रेलवे विभाग में है, कोई कहीं भी है, हर जगह तो प्रोटेक्शन नहीं मिल सकती ना, हर जगह नहीं प्रोटेक्शन मिल सकती। तो कुछ फैमिलियों का भी बीच में सोसाइटी का, फैमिली का भी वो होना चाहिए कि फैमिली से लेके सोसाइटी तक भी एक दूसरे की समझ होनी चाहिए, उनको समझाना चाहिए कि अपनी प्रोटेक्शन खुद करें और कैसे करनी चाहिए वो फैमिलियों पर निर्भर करता है। हाँ जी, मेरे प्रीति महंत जी है, नहीं दो शब्द आप भी बोलिए, बहुत बड़े महामंडलेश्वर है हमारे।
आप हैं नहीं नहीं नहीं, आप आप हो गए, कोई नहीं। प्रीति महंत, जो जो कलकत्ता में घटना हुई है, बहुत बुरी तरह से उससे सलूक किए गए। इसी सलूक के हम किन्नर समाज की तरफ से भी हर शब्दों से उसकी निषेधी कर रहे हैं। आज भारत देश आज़ाद हुए को सत्तर साल हो गए, फिर भी आज औरतों की यही हालत है। हमारा देश प्रशासन भी अकेला नहीं, जितनी भी पब्लिक है उनको भी साथ देना चाहिए, उनको भी साथ देना चाहिए। हमारे हमारी किन्नर समाज की तरफ से तो यही है कि हम निषेधी कर रहे हैं, ऐसा नहीं होना चाहिए। नारी को इज्जत मिल रही है, इज्जत दे रही है, ऐसा कोई गलत काम नहीं करना चाहिए। और बच्चों को मेरी तरफ से ये है, आज के आज हमारे पंजाब में, इंडिया में नशा बहुत बढ़ गया है। नशा माएँ जो होती है, क्यों एक किन्नर समाज लोरी देने आता है, उनको ये मालूम है कि बच्चों की बधाई लेते हैं तो वो कैसे उनको खुशी मिलती है। तो आज नशा खत्म करने के लिए जो पब्लिक है उसको भी प्रशासन के साथ साथ देना चाहिए। मेरी यही है। ओम नमो नारायण।
शर्मिंदा है तेरे कातिल जिंदा है। We want justice, we want justice, we want justice, we want justice. Mamita हम शर्मिंदा हैं, तेरे कातिल जिंदा है। ममिता हम शर्मिंदा हैं, तेरे कातिल जिंदा है। ममिता हम शर्मिंदा हैं, तेरे कातिल जिंदा है। ममिता हम शर्मिंदा हैं, तेरे कातिल जिंदा है। तेरे कातिल जिंदा है, तेरे कातिल जिंदा है, तेरे कातिल जिंदा है।
ਰੈਲੀ 'ਚ ਭਾਜੀ ਰੈਲੀ ਸ਼ੁਰੂ ਹੋ ਗਈ।
ਬੋਲਿਆ ਮੇਰੇ ਨਾਲ ਖੜਾ, ਮੇਰੇ ਨਾਲ ਮੈਂ ਤਾਂ ਖੜਾ ਹਾਂ।
ਪਿਆਰੇ ਸਾਥੀਓ, ਆਰ ਕੇ ਆਰੀਆ ਕਾਲਜ NAWANSHAHR ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਸਟੂਡੈਂਟਾਂ ਦੇ ਅੰਦਰ ਰੋਸ ਮੁਜ਼ਾਹਰੇ ਨੂੰ ਲੈ ਕੇ ਬਹੁਤ ਵੱਡੀ ਗਿਣਤੀ ਦੇ ਅੰਦਰ ਰੋਸ ਮੁਜ਼ਾਹਰਾ ਕੀਤਾ ਗਿਆ।
ਚੁੱਪੀ ਤੋੜੋ, ਚੁੱਪੀ ਤੋੜੋ, ਚੁੱਪੀ ਤੋੜੋ, ਚੁੱਪੀ ਤੋੜੋ, ਚੁੱਪੀ ਤੋੜੋ। We want justice, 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 we want justice. Mamita हम शर्मिंदा हैं, तेरे खातिर जिंदा है। ममीता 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 हम शर्मिंदा हैं, तेरे खातिर जिंदा है। We want justice. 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 Mamita हम शर्मिंदा हैं, तेरे खातिर जिंदा है। ममिता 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 हम शर्मिंदा हैं, तेरे खातिर जिंदा है। We want justice. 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 Bharat ਸਰਕਾਰ ਨਿਆਂ ਦੋ, ਭਾਰਤ ਸਰਕਾਰ ਨਿਆਂ ਦੋ, ਭਾਰਤ ਸਰਕਾਰ ਨਿਆਂ ਦੋ, ਸਰਕਾਰ ਨਿਆਂ ਦੋ, ਭਾਰਤ ਸਰਕਾਰ ਨਿਆਂ ਦੋ, ਭਾਰਤ ਸਰਕਾਰ ਨਿਆਂ ਦੋ।
ਕਲਕੱਤਾ ਦੀ ਘਟਨਾ ਨੂੰ ਲੈ ਕੇ ਆਰ ਕੇ ਆਰੀਆ ਕਾਲਜ ਦੇ ਵੱਲੋਂ ਰੋਸ ਪ੍ਰਦਰਸ਼ਨ ਹੋ ਰਿਹਾ। ਇੱਕ ਲੜਕੀ ਦੇ ਨਾਲ ਬਹੁਤ ਮਾੜੀ ਘਟਨਾ ਘਟੀ ਹੈ। ਉਸ ਦੇ ਰੋਸ ਪ੍ਰਦਰਸ਼ਨ ਦੇ ਅੰਦਰ ਸ਼ਹਿਰ ਦੀਆਂ ਮਾਨਮੱਤੀਆਂ ਸ਼ਖਸੀਅਤਾਂ, ਟੀਚਰ ਸਹਿਬਾਨ, ਸਟੂਡੈਂਟ ਸਹਿਬਾਨ ਵੱਡੀ ਗਿਣਤੀ ਦੇ ਅੰਦਰ ਪਹੁੰਚੇ ਨੇ। ਬਹੁਤ ਵੱਡਾ ਰੋਸ ਹੈ। ਡਾਕਟਰ ਕਲਕੱਤਾ ਦੀ ਘਟਨਾ ਤੋਂ ਬਾਅਦ ਪੂਰੇ ਭਾਰਤ ਦੇ ਅੰਦਰ ਰੋਸ ਮੁਜ਼ਾਹਰੇ ਕੀਤੇ ਜਾਂਦੇ ਹਨ, ਕੈਂਡਲ ਮਾਰਚ ਵੀ ਕੱਢੇ ਜਾਂਦੇ ਹਨ। ਇੱਕ ਲੜਕੀ ਦੇ ਨਾਲ ਬਹੁਤ ਵੱਡੀ ਘਿਨਾਉਣੀ ਹਰਕਤ ਘਟ ਜਾਣੀ, ਮੌਤ ਦੇ ਘਾਟ ਉਸ ਲੜਕੀ ਨੂੰ ਉਤਾਰ ਦਿੱਤਾ ਗਿਆ। ਬਹੁਤ ਸ਼ਰਮਸਾਰ ਵਾਲੀ ਗੱਲ ਹੈ। ਉਸ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਨਵਾਂ ਸ਼ਹਿਰ ਉਹ ਸਟੂਡੈਂਟ, ਬੱਚੇ, ਬੱਚੀਆਂ, ਟੀਚਰ ਸਾਹਿਬਾਨ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ। ਥੋੜ੍ਹੇ ਸਮੇਂ ਬਾਅਦ ਇਹੋ ਜਿਹੀਆਂ ਘਟਨਾਵਾਂ ਨੂੰ ਮਿਲਦੀਆਂ ਹਨ। ਸੁੱਕਦੀ ਨਹੀਂ ਸਿਆਹੀ ਅਖਬਾਰ ਦੀ, ਮਿਲ ਜਾਂਦੀ ਨਵੀਂ ਕੋਈ ਨਾ ਕੋਈ ਘਟਨਾ ਬਲਾਤਕਾਰ ਦੀ। ਇਹ ਘਟਨਾਵਾਂ ਨੂੰ ਤਾਂ ਹੀ ਨੱਥ ਪਵੇਗੀ ਜਦੋਂ ਸਖਤ ਸਜ਼ਾਵਾਂ ਹੋਣਗੀਆਂ।
ਕਿਉਂਕਿ ਸਖਤ ਸਮਾਂ ਸਖਤ ਸਜ਼ਾਵਾਂ ਨੂੰ ਮੁੱਖ ਰੱਖਦੇ ਹੋਏ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਵੱਡੀ ਮੰਗ ਹੈਗੀ ਸਟੂਡੈਂਟਾਂ ਦੀ ਕਿ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਕਿ ਕੋਈ ਵੀ ਇਸ ਜਿਹੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੱਖ ਵਾਰ, ਕਰੋੜ ਵਾਰ ਸੋਚੇ। ਇਹ ਬਹੁਤ ਵੱਡਾ ਰੋਸ ਸਟੂਡੈਂਟ ਦੇ ਅੰਦਰ ਆਰ ਕੇ ਆਰੀਆ ਕਾਲਜ ਦੇ ਸਟੂਡੈਂਟ ਪਹੁੰਚੇ ਹਨ। ਨਵਾਂ ਸ਼ਹਿਰ ਦੀਆਂ ਸੜਕਾਂ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਬਹੁਤ ਵੱਡਾ ਰੋਸ ਹੈ ਕਿ ਦੋਸ਼ੀ ਜਿਨ੍ਹਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੇ ਲਈ ਆਰ ਕੇ ਆਰੀਆ ਕਾਲਜ ਦੇ ਸਟੂਡੈਂਟ, ਅਧਿਆਪਕ ਸਹਿਬਾਨ, ਸ਼ਹਿਰ ਦੀਆਂ ਮਾਨਮੱਤੀਆਂ ਸ਼ਖਸੀਅਤਾਂ ਪਹੁੰਚੀਆਂ ਹਨ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦਾ ਬਹੁਤ ਬਹੁਤ ਧੰਨਵਾਦ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ।